ਪੰਜਾਬ ਭਰ 'ਚ ਵੱਧ ਰਹੀ ਲਗਾਤਾਰ ਗਰਮੀ ਨੂੰ ਦੇਖਦੇ ਹੋਏ ਤਾਪਮਾਨ ਦਾ ਲਗਾਤਾਰ ਜਿਹੜਾ ਵਾਧਾ ਨਜ਼ਰ ਆ ਰਿਹਾ ਤੇ ਪਾਵਰਕੌਮ ਦੇ ਅਧਿਕਾਰੀ 24 ਘੰਟੇ ਤੁਸੀਂ ਦੇਖ ਰਹੇ ਹੋ ਕਿ ਲੋਕਾਂ ਦੀਆਂ ਸੇਵਾਵਾਂ ਦੇ ਵਿੱਚ ਲਗਾਤਾਰ ਜਾਰੀ ਨੇ ਤੇ ਬਿਜਲੀ ਬੋਰਡ ਦੇ ਕਰਮਚਾਰੀਆਂ ਦੇ ਵੱਲੋਂ ਟਰਾਂਸਫਾਰਮਾਂ ਦੇ ਉੱਤੇ ਚੜ੍ਹ ਕੇ ਲਗਾਤਾਰ ਲੋਕਾਂ ਨੂੰ ਜਿਹੜੀ ਬਿਜਲੀ ਖਰਾਬ ਹੋ ਰਹੀ ਹੈ ਜਾਂ ਟਰਾਂਸਫਾਰਮਾਂ ਦੇ ਬਲਾਸਟ ਹੋ ਰਹੇ ਨੇ, ਉਹਨਾਂ ਨੂੰ ਠੀਕ ਕਰਨ ਦੇ ਵਿੱਚ ਲੱਗੇ ਹੋਏ ਨੇ। ਪਰ ਇਹਨਾਂ ਲੋਕਾਂ ਦੀ ਡਿਊਟੀ ਤਾਂ ਹੈ, ਪਰ ਕਿੰਨੀ ਗਰਮੀ ਦੇ ਵਿੱਚ ਕੰਮ ਕਰਨਾ ਜਿਹੜਾ ਬਹੁਤ ਔਖਾ ਹੈ। ਪਰ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਇਸ ਚੀਜ਼ ਦਾ ਸੋਚਣਾ ਚਾਹੀਦਾ ਕਿ ਸਰਕਾਰ ਦੇ ਵੱਲੋਂ ਜਿਹੜੀ 600 ਯੂਨਿਟ ਦਿੱਤੀ ਜਾ ਰਹੀ ਹੈ, ਉਸ ਨੂੰ ਕਿਸੇ ਸਹੀ ਤਰੀਕੇ ਨਾਲ ਵਰਤਿਆ ਜਾਵੇ ਤਾਂ ਕਿ ਜਿਹੜੇ ਵੀ ਪਾਵਰਕੌਮ ਦੇ ਅਧਿਕਾਰੀ ਨੇ, ਇਹਨਾਂ ਨੂੰ ਇੰਨੀ ਗਰਮੀ ਦੇ ਵਿੱਚ ਕੰਮ ਕਰਨ ਦੀ ਲੋੜ ਨਾ ਪਵੇ। ਫਿਲਹਾਲ ਜਿਹੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ, ਲਗਾਤਾਰ ਜਿਹੜੇ ਟਰਾਂਸਫਾਰਮਾਂ ਦੇ ਬਲਾਸਟ ਹੁੰਦੇ ਨਜ਼ਰ ਆ ਰਹੇ ਨੇ ਤੇ ਲਗਾਤਾਰ ਜਿਹੜੇ ਸ਼ਹਿਰ ਦੇ ਵਿੱਚ ਬਿਜਲੀ ਦੀ ਖਰਾਬੀ ਸਾਹਮਣੇ ਆ ਰਹੀ ਹੈ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news. SDO ਸਾਹਿਬ, ਕੀ ਕਹਿਣਾ ਚਾਹੋਗੇ, ਜਿਹੜਾ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਲਗਾਤਾਰ ਬਿਜਲੀ ਦੀ ਪ੍ਰੋਬਲਮ ਆ ਰਹੀ ਹੈ ਤੇ ਪਾਵਰਕੌਮ ਦੇ ਜਿਹੜੇ ਅਧਿਕਾਰੀ ਨੇ ਲਗਾਤਾਰ ਜਿਹੜੀ ਬਿਜਲੀ ਨੂੰ ਠੀਕ ਕਰਨ ਦੇ ਵਿੱਚ ਲੱਗੇ ਹੋਏ ਨੇ 24 ਘੰਟੇ, ਕੀ ਲੋਕਾਂ ਨੂੰ ਸੰਦੇਸ਼ ਦੇਣਾ ਚਾਹੋਗੇ?
ਮੇਰੀ ਲੋਕਾਂ ਨੂੰ ਇਹੋ ਹੀ ਅਪੀਲ ਹੈ ਵੀ ਗਰਮੀ ਇੱਕਦਮ ਜਿਹੜਾ ਮੌਸਮ ਹੈ, ਬਹੁਤ ਜ਼ਿਆਦਾ ਗਰਮੀ ਵਧਣ ਨਾਲ ਜਿਹੜਾ ਸਾਡਾ ਸਿਸਟਮ ਹੈ ਓਵਰਲੋਡ ਹੋ ਰਿਹਾ, ਕਿਉਂਕਿ ਲੋਕਾਂ ਵੱਲੋਂ ਜਿਹੜਾ ਲੋਡ ਹੈ ਸਮੇਂ ਸਿਰ ਨਿਯਮਤ ਨਹੀਂ ਕਰਾਇਆ ਜਾਂਦਾ। ਇਸ ਕਰਕੇ ਹੁਣ ਅਚਾਨਕ ਜਦੋਂ ਗਰਮੀ ਵਧੀ ਹੈ, ਵੱਧ ਏਸੀ ਚੱਲਣ ਕਾਰਨ, ਹੋਰ ਪੱਖੇ ਕੂਲਰ ਚੱਲਣ ਕਾਰਨ ਜਿਹੜਾ ਸਾਡਾ ਟਰਾਂਸਫਾਰਮਰ 'ਤੇ ਲੋਡ ਵੱਧ ਰਿਹਾ, ਜਿਹੜੀਆਂ ਸਾਡੀਆਂ ਕੇਬਲਾਂ ਨੇ, ਕੇਬਲਾਂ 'ਤੇ ਲੋਡ ਵਧਣ ਕਾਰਨ ਜਿਹੜੀਆਂ ਸ਼ਿਕਾਇਤਾਂ ਆ ਰਹੀਆਂ ਨੇ, ਕਿਉਂਕਿ ਜ਼ਿਆਦਾ ਗਰਮੀ ਕਾਰਨ ਸਾਡੇ ਟਰਾਂਸਫਾਰਮਰ ਓਵਰਲੋਡ ਹੋ ਕੇ ਸੜ ਰਹੇ ਨੇ। ਅਸੀਂ ਪੂਰੀ ਮਿਹਨਤ ਕਰਕੇ ਔਰ ਸਾਡਾ ਜਿਹੜਾ ਸਟਾਫ ਹੈ ਦਿਨ ਰਾਤ ਕਰਕੇ ਅਸੀਂ ਜਿਹੜੀ ਸਪਲਾਈ ਨਿਰਵਿਘਨ ਚਲਾ ਰਹੇ ਹਾਂ। ਮੇਰੀ ਲੋਕਾਂ ਨੂੰ ਇਹ ਅਪੀਲ ਹੈ ਵੀ ਜਿੰਨੀ ਕੁ ਲੋੜ ਹੈ ਆਪਾਂ ਉਨੀ ਹੀ ਬਿਜਲੀ ਵਰਤੀਏ, ਕਿਉਂਕਿ ਬਿਜਲੀ ਦੀ ਗਰਮੀ ਕਾਰਨ ਬਹੁਤ ਜ਼ਿਆਦਾ ਮੰਗ ਹੈ ਔਰ ਜਿਸ ਕਾਰਨ ਸਾਡੇ ਉਪਕਰਨ ਵੀ ਓਵਰਲੋਡ ਹੋ ਰਹੇ ਨੇ। ਸੋ ਬੇਨਤੀ ਹੈ ਵੀ ਜਿਸ ਕਮਰੇ ਵਿੱਚ ਆਪਾਂ ਬੈਠੇ ਹਾਂ ਉੱਥੇ ਹੀ ਏਸੀ ਜਾਂ ਪੱਖਾ ਜਾਂ ਕੂਲਰ ਦੀ ਵਰਤੋਂ ਕੀਤੀ ਜਾਏ। ਦੂਜੇ ਜਿਹੜੇ ਕਮਰੇ ਨੇ ਜਿੱਥੇ ਉੱਥੇ ਲੋਡ ਚੱਲ ਰਿਹਾ ਉਹਨੂੰ ਬੰਦ ਰੱਖਿਆ ਜਾਏ ਔਰ ਸਾਡੀ ਇਸ ਸੀਜ਼ਨ ਵਿੱਚ ਬਿਜਲੀ ਚਲਾਉਣ ਵਿੱਚ ਲੋਕ ਸਹਿਯੋਗ ਕਰਨ। ਸਾਡੀ ਇਹੋ ਹੀ ਅਪੀਲ ਹੈ ਵੀ ਉਨਾ ਹੀ ਲੋਡ ਚਲਾਇਆ ਜਾਏ ਜਿੰਨੀ ਕਿ ਘਰ 'ਚ ਲੋੜ ਹੈ, ਫਾਲਤੂ ਲੋਡ ਨੂੰ ਨਾ ਚਲਾਇਆ ਜਾਏ। ਧੰਨਵਾਦ।